ਪੁੱਤ, ਕਹਿੰਦੇ ਹੁੰਦੇ ਆ, ਜਿਸੀ ਕਾ ਕਾਮ ਉਸੀ ਕੋ ਸਾਜੇ।
ਉਸੀ ਕੋ ਸਾਜੇ।
ਜੱਟ ਬੰਦਾ ਖੇਤੀ ਕਰ ਸਕਦਾ ਹੈ।
ਬਿਲਕੁਲ ਜੀ।
ਪਿੰਡ ਵਾਲਾ ਖੇਤੀ ਕਰ ਸਕਦਾ ਹੈ।
ਕਰ ਸਕਦਾ ਹੈ।
ਸ਼ਹਿਰ ਵਾਲਾ ਬੰਦਾ, ਭੱਟੀ ਸਾਹਿਬ, ਦੁਕਾਨ ਚਲਾ ਸਕਦਾ ਹੈ।
ਚਲਾ ਸਕਦਾ ਹੈ।
ਉਹਨੂੰ ਖੇਤੀ ਬਾਰੇ ਨੌਲੇਜ ਨਹੀਂ ਹੁੰਦੀ। ਨਹੀਂ ਹੁੰਦੀ?
ਨਹੀਂ ਹੁੰਦੀ।
ਇੱਕ ਵਾਰੀ ਸ਼ਹਿਰੀ ਤੇ ਪਿੰਡ 'ਚ ਰਹਿਣ ਵਾਲੇ ਜੱਟ ਨੇ ਵਾਹੀ ਸਾਂਝੀ ਕਰ ਲਈ।
ਅੱਛਾ।
ਤੇ ਪਿੰਡ ਵਾਲਾ ਕਹਿੰਦਾ ਸ਼ਹਿਰੀ ਨੂੰ, ਪਹਿਲਾਂ ਐਂ ਦੱਸ, ਫਸਲ ਉਤਲੀ ਲਏਗਾ ਕਿ ਥੱਲੜੀ?
ਅੱਛਾ।
ਤੇ ਸ਼ਹਿਰੀ ਕਹਿੰਦਾ, ਮੈਂ ਤਾਂ ਫਸਲ ਉਤਲੀ ਲਊਂ।
ਉਹਨੇ ਦਿਮਾਗ ਲਾਇਆ।
ਹਾਂ ਪੁੱਤ, 12ਵਾਂ ਮਹੀਨਾ ਸੀ ਤੇ ਪਿੰਡਾਂ ਵਾਲੇ ਪਹਿਲੇ ਗੇੜੇ ਆਲੂ ਬੀਜ ਲਏ।
ਅੱਛਾ।
ਫਸਲ ਪੱਕੀ, ਰੇਹ ਸਪਰੇ ਕੀਤੀ। ਜਦੋਂ ਐ ਫਸਲ ਤਿਆਰ ਹੋ ਗਈ ਤੇ ਸ਼ਹਿਰ ਵਾਲੇ ਨੂੰ ਪਿੰਡ ਲਿਆਇਆ, ਪਿੰਡੋਂ ਖੇਤ ਲਿਆਇਆ। ਕਹਿੰਦਾ, ਵਾਅਦੇ ਦੇ ਮੁਤਾਬਕ ਆਵਦੀ ਉਤਲੀ ਫਸਲ ਵੱਢ।
ਫਸਲ ਵੱਢ।
ਸਾਰਾ ਆਲੂਆਂ ਦਾ ਟੰਗਰ ਉਹਦੇ ਮੱਥੇ ਮਾਰਿਆ, ਮਸ਼ੀਨ ਮਾਰੀ, ਆਲੂ ਕੱਢੇ, ਠਾਹ ਸਟੋਰ ਕੀਤੇ।
ਸਹੀ ਗੱਲ ਹੈ।
6 ਮਹੀਨਿਆਂ ਬਾਅਦ ਫਸਲ ਫੇਰ ਆ ਗਈ।
ਅੱਛਾ, ਫੇਰ?
ਕਹਿੰਦਾ, ਪਹਿਲ ਤੇਰੀ, ਐਂ ਦੱਸ ਫਸਲ ਕਿਹੜੀ ਲਏਗਾ? ਤੇ ਸ਼ਹਿਰੀ ਬਾਬੂ ਨੇ ਸੋਚਿਆ ਵੀ ਪਹਿਲੇ ਗੇੜੇ ਮੇਰੇ ਨਾਲ ਧੋਖਾ ਹੋ ਗਿਆ।
ਧੋਖਾ ਹੋ ਗਿਆ।
ਕਹਿੰਦਾ, ਐਤਕੀਂ ਮੇਰੀ ਥੱਲੜੀ ਫਸਲ ਹੋਊ।
ਸਹੀ ਗੱਲ ਹੈ।
ਤੇ ਪੇਂਡੂ ਜੱਟ ਕਹਿੰਦਾ, ਜ਼ੁਬਾਨ ਤੇ ਰਹੀਂ।
ਬਿਲਕੁਲ ਸਹੀ।
ਉਹਦਾ ਜ਼ੁਬਾਨ ਦਿੱਤੀ।
ਅੱਛਾ।
ਦੂਜੇ ਗੇੜੇ ਉਹਨੇ ਨਰਮਾ ਬੀਜ ਲਿਆ, BT cotton.
ਅੱਛਾ।
ਸੀਲਰ ਮਾਰੇ, ਕੱਸੀ ਨਾਲ ਗੁੱਡਾ ਗੁਡਾਈ ਕੀਤੀ, ਨਰਮਾ ਚੁੱਕਿਆ, ਟੀਂਡੇ ਤੋੜੇ। ਨਰਮਾ ਪੱਟਣ ਤੋਂ ਪਹਿਲਾਂ ਸ਼ਹਿਰੀ ਬਾਬੀ ਨੂੰ ਕਹਿੰਦਾ, ਆ ਜਾ, ਆਪਦੀ ਥੱਲੜੀ ਫਸਲ ਸੰਭਾਲ।
ਵਾਅਦੇ ਦੇ ਮੁਤਾਬਕ।
ਹਾਂ, ਉਹ ਨਪੁੱਤਿਆਂ ਦਾ ਨਰਮੇ ਦੀਆਂ ਜੜ੍ਹਾਂ ਚੋਂ ਆਲੂ ਭਾਲਦਾ ਫਿਰੇ। ਫਸਲ ਤੀਜੀ ਆ ਗਈ।
ਤੀਜੀ ਆ ਗਈ।
ਤੇ ਪੇਂਡੂ ਜੱਟ ਕਹਿੰਦਾ, ਅਸੀਂ ਦਿਲਾਂ ਦੇ ਨਹੀਂ ਮਾੜੇ, ਨੀ ਸ਼ਹਿਰਾਂ ਵਿੱਚ ਰਹਿਣ ਵਾਲੀਏ।
ਰਹਿਣ ਵਾਲੀਏ।
ਕਹਿੰਦਾ, ਐਂ ਦੱਸ ਫਸਲ ਕਿਹੜੀ ਲਏਗਾ?
ਹਾਂ।
ਸ਼ਹਿਰੀ ਬਾਬੂ ਨੇ ਸੋਚਿਆ ਵੀ ਮੇਰੇ ਨਾਲ ਦੋ ਗੇੜੇ ਧੋਖਾ ਹੋ ਗਿਆ।
ਹੋ ਗਿਆ।
ਕਹਿੰਦਾ, ਨਾਲੇ ਫਸਲ ਉਤਲੀ, ਨਾਲੇ ਥੱਲੜੀ।
ਹਾਂ।
ਕਹਿੰਦਾ, ਅਸੀਂ ਸ਼ਹਿਰ 'ਚ ਰਹਿੰਦੇ ਆਂ, ਸਾਡਾ ਮਾਈਂਡ ਚੱਲਦਾ।
ਅੱਛਾ।
ਤੇ ਪੇਂਡੂ ਜੱਟ ਕਹਿੰਦਾ, ਮੇਰੇ ਵੱਲੋਂ ਜ਼ੁਬਾਨ ਦਿੱਤੀ।
ਅੱਛਾ।
ਤੀਜੇ ਗੇੜੇ ਜੱਟ ਨੇ ਮੱਕੀ ਬੀਜ ਲਈ, ਵਿਚਾਲੇ ਵਿਚਾਲੇ ਲੱਗੀਆਂ ਛੱਲੀਆਂ, ਜੱਟ ਤੋੜ ਕੇ ਡੰਡੀ ਪਿਆ। ਕਹਿੰਦਾ, ਜੱਟਾਂ ਦੇ ਦਿਲ ਜੱਟਾਂ ਨਾਲ ਹੁੰਦੇ ਆ, ਨਾਲੇ ਫਸਲ ਉਤਲੀ ਸੰਭਾਲ ਤੇ ਨਾਲੇ ਥੱਲੜੀ।
ਥੱਲੜੀ ਜੀ। ਲਓ ਜੀ, ਇਸ ਗੱਲ ਦੇ ਲਈ ਜ਼ੋਰਦਾਰ ਤਾੜੀਆਂ ਬਣਦੀਆਂ ਜੀ। ਸੋ ਸਾਡੇ ਕਹਿੰਦੇ ਪੰਜਾਬੀਆਂ ਦਾ ਦਿਮਾਗ ਬਹੁਤ ਆ ਜੇ ਯੂਜ਼ ਕਰੀਏ ਤਾਂ। ਸੋ ਸਾਡੇ ਪੰਜਾਬੀਆਂ ਦੀ ਬੱਲੇ ਬੱਲੇ ਹੈ। ਤੇ ਰਾਜਪੁਰੇ ਵਾਲਿਓ ਥੋੜੇ ਠੰਡੇ ਹੋ ਗਏ ਯਾਰ, ਤਾੜੀਆਂ ਦਾ ਪਤਾ ਲੱਗੇ ਵੀ ਯਾਰ ਰਾਜਪੁਰੇ ਆਏ ਆ ਤੁਸੀਂ। ਜੀਓ।